ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਦੇ ਕਪੂਰਥਲਾ ਸ਼ਹਿਰ ਨੂੰ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਹੈ, ਪਰ ਇਹ ਸ਼ਹਿਰ ਪਿਛਲੇ ਕੁਝ ਸਮੇਂ ਤੋਂ ਗੰਭੀਰ ਸਮੱਸਿਆ ਤੋਂ ਜੂਝਦਾ ਹੋਇਆ ਨਜ਼ਰ ਆ ਰਿਹਾ ਹੈ। ਕੂੜੇ ਦੇ ਡੰਪਾਂ ਨੇ ਲੋਕਾਂ ਦਾ ਬੁਰਾ ਹਾਲ ਕੀਤਾ ਹੈ। ਹਾਲਾਂਕਿ ਨਗਰ ਕੌਂਸਲ ਨੂੰ ਨਗਰ ਕਾਰਪੋਰੇਸ਼ਨ ਤਾਂ ਬਣਾ ਦਿੱਤਾ, ਪਰ ਸਥਿਤੀ ਜਿਉਂ ਦੀ ਤਿਉਂ ਹੈ ਤੇ ਲੋਕੀ ਬੇਹਾਲ ਹਨ। ਹੁਣ ਇਹ ਮਸਲਾ ਕਦੋਂ ਹੱਲ ਹੁੰਦਾ ਹੈ, ਕਿਸੇ ਨੂੰ ਨਹੀਂ ਪਤਾ।
ਕੀ ਨਾਂ ਜੀ ਆਪਣਾ?
ਪਰਮਿੰਦਰ ਸਿੰਘ ਬੰਨੂ।
ਠੀਕ ਹੈ। ਅਹ ਪਰਮਿੰਦਰ ਜੀ, ਅਹ ਕੀ ਕਹਿਣਾ ਚਾਹੋਗੇ ਜੋ ਹਾਲਾਤ ਕਪੂਰਥਲੇ ਦੇ ਕੂੜੇ ਨੂੰ ਲੈ ਕੇ ਇਸ ਟਾਈਮ ਬਣੇ ਹੋਏ ਆ? ਇਹ ਅੱਜ ਦੇ ਹਾਲਾਤ ਨਹੀਂ, ਪੁਰਾਣੇ ਸਮੇਂ ਤੋਂ ਇਹ ਤਾਂ ਹਾਲਾਤ ਹੈ ਕਿ ਕੂੜਾ ਜਿਹੜਾ ਵਾ ਚੱਕਿਆ ਨਹੀਂ ਜਾ ਰਿਹਾ, ਨਾ ਅਹ, ਕੂੜੇ ਤੇ ਡੰਪ ਦੀ ਕੋਈ ਜਗ੍ਹਾ ਮਿਲ ਰਹੀ ਹੈ।
ਤੁਸੀਂ ਦੇਖੋ ਜੀ, ਇਹ ਸ਼ਹਿਰ ਦਾ ਮੇਨ ਰੋਡ ਆ ਬੱਸ ਸਟੈਂਡ ਤੋਂ, ਕਿਉਂਕਿ ਬੱਸ ਸਟੈਂਡ ਸ਼ਹਿਰ ਦਾ ਮੇਨ ਹੁੰਦਾ। ਇੱਥੇ ਹਰ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ, ਸਭ ਨੇ ਇੱਥੋਂ ਆਉਣਾ ਜਾਣਾ ਆ। ਪਿੱਛੇ ਦੇਖੋ ਸਕੂਲ ਆ, ਆ ਕੂੜੇ ਦਾ ਢੇਰ ਵੇਖ ਲਓ ਤੁਸੀਂ, ਉਹ ਹੂਜਾ ਸਵੀਟਸ ਆ, ਆਹ ਨਾਲ ਸਤਨਾਰਾਇਣ ਮੰਦਿਰ ਆ, ਉਹ ਸਾਹਮਣੇ ਹਨੂਮਾਨ ਜੀ ਦਾ ਮੰਦਿਰ ਆ। ਔਰ ਕੀ ਹਾਲਾਤ ਆ, ਇਹ ਕੂੜਾ ਹੌਲੀ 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 ਕਰਦਾ ਸੜਕ 'ਚ ਆ ਗਿਆ। ਪਰ ਮੈਂ ਸੋਚਦਾ ਹਾਂ ਕਿ ਜੇਲ੍ਹ ਨੂੰ ਜਗ੍ਹਾ ਮਿਲ ਸਕਦੀ ਆ, ਠੀਕ ਆ, ਫੈਕਟਰੀਆਂ ਉੱਥੇ ਜਿਹੜੀਆਂ ਉਹਨਾਂ ਨੂੰ ਮਿਲ ਸਕਦੀ ਆ, ਪਰ ਕੂੜੇ ਲਈ ਜਗ੍ਹਾ ਤੇ ਜਿਹੜਾ ਅਰੇਂਜਮੈਂਟ ਨਹੀਂ ਵੀ ਹੋ ਰਿਹਾ। ਔਰ ਕੀ ਹਾਲਾਤ, ਇੱਥੋਂ ਲੰਘਣਾ ਕਿੰਨਾ ਦੁੱਭਰ ਆ, ਲੋਕ ਇਹਦੇ ਚੋਂ ਸਮੈਲ ਤੋਂ ਤਰਾਹ ਤਰਾਹ ਕਰ ਰਹੇ ਆ। ਜਿੰਨੀ ਦੁਨੀਆ ਇੱਥੇ ਸਾਉਣ ਦਾ ਮਹੀਨਾ ਆ, ਆਹ ਲੋਕ ਕਿੰਨੇ ਪਰੇਸ਼ਾਨ ਆ, ਤੁਸੀਂ ਆਪ ਦੇਖ ਲਓ ਜੀ। ਇਹਦੇ ਨਾਲ ਬਿਮਾਰੀਆਂ ਦੇਖੋ ਜੀ, ਜਦੋਂ ਬਾਰਿਸ਼ ਹੋਣੀ ਆ, ਇਹੀ ਕੂੜਾ ਨਾਲੀਆਂ 'ਚ ਜਾਣਾ, ਬਲੌਕ ਹੋਣਾ, ਔਰ ਲੋਕਾਂ ਦੇ ਜਿਹੜੇ ਘਰਾਂ ਦੇ ਵਿੱਚ ਸੀਵਰੇਜ ਦਾ ਪਾਣੀ ਗੰਦਾ ਜਾਣਾ, ਬਿਮਾਰੀਆਂ ਇਹਦੇ ਨਾਲ ਕੋਈ ਵੀ ਹੈਜ਼ਾ, ਚੇਚਕ, ਕੋਈ ਬਿਮਾਰੀ ਵੀ ਇਹਦੇ ਨਾਲ ਹੋ ਸਕਦੀ। ਮੈਂ ਤਾਂ ਦੇਖੋ ਜੀ ਪਰ ਸਰਕਾਰ ਨੂੰ ਕਹੂੰਗਾ, ਮੇਰੀ ਬੇਨਤੀ ਆ ਕਿ ਕਾਰਪੋਰੇਸ਼ਨ ਨੂੰ ਵੀ ਕਿ ਆ ਜਿਹੜਾ ਕੂੜਾ ਹੈ ਇੱਥੇ ਗੌਰ ਕੀਤਾ ਜਾਵੇ, ਇਹਨੂੰ ਚੁਕਾਇਆ ਜਾਵੇ। ਆ ਦੇਖੋ ਕੀ ਹਾਲਾਤ ਨੇ, ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾਵੇ। ਕਪੂਰਥਲਾ ਇੱਕ ਪੈਰਿਸ ਸੀਗਾ, ਇਹਨੂੰ ਪੈਰਿਸ ਹੀ ਬਣਾਇਆ ਜਾਵੇ।
ਉਹ ਇੱਥੋਂ ਦੇ ਹਾਲਾਤ ਦੇਖ ਕੇ ਅਸੀਂ ਪਿੰਡਾਂ 'ਚ ਰਹਿਣ ਵਾਲੇ ਆ, ਬੜੇ ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਦੇ ਆ ਵੀ ਜਿਹੜਾ ਸ਼ਹਿਰ ਸਵਰਗ ਲੋਕੀ ਦੱਸਣ ਦੇ ਅੱਜ ਨਰਕ ਬਣਿਆ ਆ। ਪਰ ਜੇ ਸਵਰਗ ਨਰਕ ਮੈਂ ਕਹਿੰਦਾ ਉੱਪਰ ਜਾ ਕੇ ਤੇ ਕਿਸੇ ਨੇ ਦੇਖਿਆ ਨਹੀਂ, ਜੇ ਕਿਸੇ ਨੇ ਦੇਖਣਾ ਹੋਵੇ ਅਸਲੀਅਤ ਤਾਂ ਕਪੂਰਥਲੇ ਆਣ ਕੇ ਦੇਖ ਲਵੇ ਵੀ ਜੋ ਇਸ ਵੇਲੇ ਨਰਕਾਂ ਦੀ ਜ਼ਿੰਦਗੀ ਲੋਕੀ ਭੋਗ ਰਹੇ ਆ। ਉਧਰੋਂ ਬਰਸਾਤਾਂ ਦਾ ਟਾਈਮ ਆ, ਉਧਰੋਂ ਸ਼ਿਵਜੀ ਮਹਾਰਾਜ ਜੀ ਦੇ ਸਾਵਣ ਦਾ ਮਹੀਨਾ ਚੱਲਣ ਡਿਆ ਤੇ ਪਰ ਸਾਡੇ ਥਾਂ ਥਾਂ ਤੇ ਇੱਥੇ ਕੂੜਿਆਂ ਦੇ ਢੇਰ ਆ ਤੇ ਭਗਤਾਂ ਦੇ ਪੈਰ ਗੰਦ ਨਾਲ ਲਿਬੜ ਰਹੇ ਆ। ਇੱਥੇ ਕੀ ਇਹੋ ਜਿਹੇ ਸ਼ਹਿਰ ਦੇ ਵਿੱਚ ਰਹਿਣ ਦਾ ਸਵਾਦ ਆ? ਇਹਦੇ ਨਾਲੋਂ ਤਾਂ ਇਹ ਪਿੰਡਾਂ 'ਚ ਬਹੁਤ ਵਧੀਆ ਆ।
ਲੈਵਲ ਤੇ, ਕਾਰਪੋਰੇਸ਼ਨ ਦੇ ਲੈਵਲ ਤੇ ਡੀਸੀ ਸਾਹਿਬ ਨੂੰ ਵੀ ਕਿੰਨੀ ਵਾਰੀ ਮਿਲ ਕੇ ਆਏ ਹਾਂ। ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਕਿ ਸਾਨੂੰ ਕੋਈ ਵੀ ਜਗ੍ਹਾ ਕੂੜੇ ਦੀ ਸੈਗਰੀਗੇਸ਼ਨ ਵਾਸਤੇ ਦਵਾਈ ਜਾਵੇ। ਉਹਨਾਂ ਨੇ ਵੀ ਸਾਡੀ ਗੱਲ ਨੂੰ ਸੁਣਿਆ ਬੜੇ ਗੌਰ ਨਾਲ, ਅ, ਜਗ੍ਹਾ ਵੀ ਦੇਖੀਆਂ ਪੰਚਾਇਤੀ ਦੀ। ਪਰ ਜਦੋਂ ਅਸੀਂ ਪੰਚਾਇਤੀ ਜਗ੍ਹਾ ਤੇ ਵੀ ਕੋਈ ਜ਼ੋਰ ਲਾਉਂਦੇ ਆ ਕਿ ਜਗ੍ਹਾ ਸਾਨੂੰ ਅਜੇ, ਪਿੰਡਾਂ ਵਾਲੇ ਲੋਕ ਇਕੱਠੇ ਹੋ ਜਾਂਦੇ ਆ, ਉਹ ਕਹਿੰਦੇ ਅਸੀਂ ਸੈਗਰੀਗੇਸ਼ਨ ਕਰਨ ਵਾਸਤੇ ਜਗ੍ਹਾ ਨਹੀਂ ਦੇਣੀ।
ਅਸੀਂ ਟੈਂਡਰ ਵੀ ਲਾਏ ਆ, ਟੈਂਡਰ ਵੀ ਲਾਉਣ ਤੋਂ ਬਾਅਦ ਕਿਸੇ ਨੇ ਵੀ ਜਗ੍ਹਾ ਦੇਣ ਵਾਸਤੇ ਕੋਈ ਸਹਿਮਤੀ ਨਹੀਂ ਦਿੱਤੀ। ਅਸੀਂ ਮੁੱਲ ਲੈਣ ਨੂੰ ਵੀ ਤਿਆਰ ਹਾਂ, ਚਾਰ ਪੰਜ ਕਿੱਲੇ ਜਗ੍ਹਾ ਵਾਸਤੇ ਵੀ ਟੈਂਡਰ ਦਿੱਤੇ, ਕਿਸੇ ਨੇ ਵੀ ਟੈਂਡਰ ਦੇ ਵਾਸਤੇ ਵੀ ਨਹੀਂ ਦਿੱਤਾ ਭਾਈ। ਅਸੀਂ ਫਿਰ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਜਗ੍ਹਾ ਹੋਵੇ, ਸਾਨੂੰ ਚਾਰ ਪੰਜ ਕਿੱਲੇ ਜਗ੍ਹਾ ਸ਼ਹਿਰ ਦੇ ਲਾਗੇ ਭਾਵੇਂ ਸੱਤ ਅੱਠ ਕਿਲੋਮੀਟਰ ਦੇ ਏਰੀਆ ਦੇ ਵਿੱਚ ਵੀ ਹੋਵੇ, ਅਸੀਂ ਲੈਣ ਨੂੰ ਤਿਆਰ ਹਾਂ। ਸਾਡੇ ਨਾਲ ਕੰਟੈਕਟ ਕੀਤਾ ਜਾਵੇ, ਕਮਿਸ਼ਨਰ ਮੈਡਮ ਨਾਲ ਕੰਟੈਕਟ ਕਰ ਲਿਆ ਜਾਵੇ। ਅਸੀਂ ਉਹ ਜਗ੍ਹਾ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਸੈਗਰੀਗੇਸ਼ਨ ਜਲਦੀ ਤੋਂ ਜਲਦੀ ਹੋਈ ਜਾਵੇ ਤੇ ਸ਼ਹਿਰ ਨੂੰ ਕੂੜੇ ਤੋਂ ਨਿਜਾਤ ਦਵਾਈ ਜਾਵੇ।
ਸਾਵਣ ਦੇ ਮਹੀਨੇ ਦੇ ਪਹਿਲੇ ਸੋਮਵਾਰ ਨੂੰ ਲੱਖਾਂ ਸ਼ਿਵ ਭਗਤ ਦੂਰ ਦੁਰਾਂਡੇ ਤੋਂ ਚੱਲ ਕੇ ਸ਼ਿਵ ਮੰਦਰਾਂ ਵਿੱਚ ਲੰਬੀਆਂ ਲੰਬੀਆਂ ਕਤਾਰਾਂ ਲਗਾ ਕੇ ਭਗਵਾਨ ਭੋਲੇਨਾਥ ਨੂੰ ਜਲ ਅਰਪਣ ਕਰਨ ਆਉਂਦੇ ਹਨ। ਸਮਰਾਲਾ ਨੇੜੇ ਪ੍ਰਾਚੀਨ ਮਹਾਮੁਕਤੇਸ਼ਵਰ ਸ਼ਿਵ ਮੰਦਿਰ ਚਹਿਲਾਂ ਵਿਖੇ ਵੀ ਲੱਖਾਂ ਸ਼ਰਧਾਲੂਆਂ ਨੇ ਭਗਵਾਨ ਭੋਲੇਨਾਥ ਨੂੰ ਜਲ ਅਰਪਣ ਕੀਤਾ। ਮੰਦਿਰ ਵਿਖੇ ਸਵੇਰੇ ਤਿੰਨ ਵਜੇ ਤੋਂ ਹੀ ਭੋਲੇਨਾਥ ਦੇ ਭਗਤਾਂ ਦੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ ਸਨ। ਪ੍ਰਾਚੀਨ ਮਹਾਮੁਕਤੇਸ਼ਵਰ ਮੰਦਿਰ ਚਹਿਲਾਂ ਪ੍ਰਤੀ ਬਹੁਤ ਲੋਕਾਂ ਵਿੱਚ ਬਹੁਤ ਹੀ ਮਾਨਤਾ ਤੇ ਸ਼ਰਧਾ ਹੈ।
जय भोलेनाथ जी। श्री मुक्तेश्वर महादेव शिव मंदिर मुखधाम चले की तरफ से मैं सुरेश गुरु जी, इस बार हर बार की तरह इस बार भी मंदिर कमेटी की द्वारा अच्छी व्यवस्था की गई, जिसमें यहाँ पे पार्किंग और जो भक्तों के लिए जल चढ़ाने के लिए लाइन लगी हुई है, बढ़िया व्यवस्था हुई है। साथ में लंगर में भी अच्छी व्यवस्था हुई है कि किसी भी कोई दिक्कत ना हो। और मैं तो भगवान मुक्तेश्वर से ये कहूँगा कि जो भी भक्त यहाँ पे आया है और जिसने भी यहाँ पे जल चढ़ाया, उसकी सारी मनोकामना पूर्ण हो और उस घर में सुख शांति रहे। जय भोलेनाथ जी।
ਜਿਹੜਾ ਸਾਵਣ ਦਾ
ਸਰ, ਬਹੁਤ ਵਧੀਆ ਲੱਗਦਾ। ਅੱਜ ਤਾਂ ਮਤਲਬ ਪੂਰਾ ਦਿਨ ਸਵੇਰ ਤੋਂ ਹੀ ਭਗਤਾਂ ਦੀ ਬਹੁਤ ਰੌਣਕ ਹੈ ਬੜੀ ਇੱਥੇ ਹੈਗਾ। ਅਹ ਹਰਸ਼ ਉਲਾਸ ਨਾਲ ਮਨਾਉਂਦੇ ਆ ਹਰ ਸਾਲ ਦੀ ਤਰ੍ਹਾਂ ਔਰ ਅ, ਲੋਕਾਂ 'ਚ ਇਹ ਆਸਥਾ ਵੀ ਹੈ ਕਿ ਜੋ ਵੀ ਇੱਥੇ ਆਉਂਦੇ ਨੇ, ਉਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
पहली बार आई हूँ इस टेम्पल में, तो लॉर्ड शिवा को काफ़ी दिन काफ़ी मानती हूँ मैं। ये मंदिर के बारे में बहुत सुन रखा था, लेकिन कभी आई नहीं थी, तो आज पहली बार पता नहीं कहाँ से मेरे को लगा नहीं जाना चाहिए, तो मैं यहाँ पे आई हूँ मंदिर में।
आपको पहला सोमवार है सावन का, कैसा लगा आपको?
हाँ जी। तो लॉर्ड शिवा की एनर्जीज हैं तो हर जगह हैं, तो ये प्रोटेक्टर भी हैं और डिस्ट्रॉयर भी हैं, तो शुरू भी यहीं से है और अंत भी यहीं से है, तो इसीलिए इनके साथ तो काफ़ी जुड़ाव है, जिसके लिए यही खींच के लेके आए हैं यहाँ पे।
भक्तों को क्या मैसेज करेंगे?
भक्तों को मैसेज यही है कि लॉर्ड शिवा की जो अ, उनके लेसन्स हैं, जो टीचिंग्स हैं, उनके ऊपर जाओ कि इन the end हम लोगों ने सबने जाना है, तो जो कर्म आप अच्छे कर सकते हो वो करने चाहिए। अपने कर्मों की तरफ, अपने विचारों की तरफ ध्यान देना चाहिए।
ਸਮਰਾਲਾ ਪੁਲਿਸ ਵੱਲੋਂ ਪਿੰਡ ਚਹਿਲਾਂ ਮੰਦਿਰ ਦੇ ਬਾਹਰ ਬੱਸ ਦੇ ਡਰਾਈਵਰ ਅਤੇ ਬੱਸ ਦੇ ਸ਼ੀਸ਼ੇ ਤੋੜਨ ਵਾਲੇ ਉਕਤ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਸਮਰਾਲਾ ਤੇ ਮਾਛੀਵਾੜਾ ਇਲਾਕੇ ਸਮੇਤ ਸੱਤ ਵੱਖ-ਵੱਖ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸਨ। ਉਹਨਾਂ ਦੱਸਿਆ ਕਿ ਮੁਲਜ਼ਮਾਂ ਉੱਪਰ ਸਮਰਾਲਾ ਤੇ ਮਾਛੀਵਾੜਾ ਪੁਲਿਸ ਥਾਣੇ ਵਿੱਚ ਮੁਕੱਦਮਾ ਪਹਿਲਾਂ ਹੀ ਦਰਜ ਹੈ ਤੇ ਬਾਕੀਆਂ ਦੀ ਤਫਤੀਸ਼ ਜਾਰੀ ਹੈ।
ਇਹ ਸਾਡੇ ਸਮਰਾਲਾ ਦੇ ਮਾਛੀਵਾੜੇ ਦੇ ਏਰੀਏ ਦੇ ਵਿੱਚ ਕੁਛ ਜਿਹੜੀਆਂ ਚਾਰ ਪੰਜ ਛੇ ਵਾਰ ਚਾਰ ਪੰਜ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸੀ। ਸਮਰਾਲੇ ਇੱਕ ਦੁਕਾਨਦਾਰ ਤੋਂ ਜਿਹੜਾ ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਤਿੰਨ ਹਜ਼ਾਰ ਰੁਪਇਆ ਖੋਹ ਕੇ ਲੈ ਗਏ ਸੀ ਆ ਕਿਰਪਾਨਾਂ, ਦਾਤਰ ਵਗੈਰਾ ਦਿਖਾ ਕੇ। ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਤੂਰ ਫਾਰਮ ਹੈ ਇੱਥੇ ਨਹਿਰ ਦੇ ਕਿਨਾਰੇ ਤੇ, ਉੱਥੋਂ ਵੀ ਜਿਹੜੇ ਬੰਦੇ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ, ਨਹਾ ਰਹੇ ਸੀ, ਉਹਨਾਂ ਤੋਂ ਕਿਰਪਾਨ ਉਹਦੇ ਹੱਥ ਇੱਕ ਤੇ ਮਾਰ ਕੇ ਬਾਂਹ ਤੇ ਅ, ਪੈਸੇ ਤੇ ਮੋਬਾਈਲ ਖੋਹ ਕੇ ਲੈ ਗਏ ਸੀ। ਇਸ ਸੰਬੰਧੀ ਸਾਡਾ ਜਿਹੜਾ ਐਸਐਚਓ ਮਾਛੀਵਾੜਾ ਦੇ ਸਮਰਾਲਾ, ਸਾਡੀਆਂ ਟੀਮਾਂ ਤੇ ਸਪੈਸ਼ਲ ਬ੍ਰਾਂਚ ਅਸੀਂ ਲਗਾਏ ਹੋਏ ਸੀ। ਕੱਲ ਸਵੇਰੇ ਇਸੇ ਗੈਂਗ ਨੇ ਚਾਲਾ ਪਿੰਡ ਜਿਹੜਾ ਸ਼ਿਵ ਭੋਲੇਨਾਥ ਜੀ ਦਾ ਮੰਦਿਰ ਹੈ, ਉੱਥੇ ਇੱਕ ਸੰਗਤ ਜਿਹੜੀ ਬੱਸ ਦੇ ਵਿੱਚ ਆ ਰਹੀ ਸੀ, ਇੱਕ ਸਾਈਡ ਨਾ ਦੇਣ ਕਰਕੇ ਇਹਨਾਂ ਨੇ ਜਿਹੜਾ ਬੱਸ ਡਰਾਈਵਰ ਹੈ, ਬੱਸ ਤੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਹ ਤੋਂ ਵੀ ਜਿਹੜੀ ਆ ਸਟੋਰ ਪੈਸੇ ਖੋਹਣ ਖੋਹੇ ਹੋਏ। ਜਿਹਦੀ ਧਾਰਮਿਕ ਮੁੱਦਾ ਹੋਣ ਕਰਕੇ ਵੀ ਇਹਦੀ ਮੁਕੱਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਹੋਏ ਸਾਡੇ ਜਿਹੜੇ ਮਾਨਯੋਗ ਐਸਐਸਪੀ ਜੋਤੀ ਯਾਦਵ ਬੈਂਸ ਜੀ ਵੱਲੋਂ ਇਮੀਡੀਏਟਲੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ। ਕੱਲ ਸਵੇਰ ਤੋਂ ਹੀ ਅਸੀਂ ਆਪਰੇਸ਼ਨ ਨੂੰ ਜਿਹੜਾ ਬੜੇ ਸੁਚੱਜੇ ਢੰਗ ਨਾਲ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ। ਜਿਵੇਂ ਹੀ ਸਾਨੂੰ ਕੱਲ ਇੱਕ ਡੇਢ ਵਜੇ ਦੇ ਲਾਗੇ ਸੈਕਰਡ ਹਾਰਟ ਸਕੂਲ ਦੇ ਲਾਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ, ਜਿਹੜੇ ਲੁਟੇਰੇ ਸੀ ਡਾਕਾ ਮਾਰਨ ਵਾਲੇ, ਇਹਦੇ ਮਗਰ ਸਾਡੇ ਦੋਨੇ ਐਸਐਚਓ ਦੇ ਸਪੈਸ਼ਲ ਬ੍ਰਾਂਚ ਤੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ। ਸੈਕਰਡ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਹੋਇਆਂ ਦੀ ਜਿਹੜੀ ਗੱਡੀ ਆ, ਉੱਥੇ ਧੱਸ ਗਈ ਸੀ। ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ, ਤਿੰਨ ਮੁਲਜ਼ਮ, ਅ, ਮਨੀਸ਼ ਹੈ ਮਾਛੀਵਾੜਾ ਸਾਹਿਬ ਦਾ, ਤਜਿੰਦਰ ਹੈ ਤੇ ਹਰਜੋਤ ਹੈ। ਇਹਨਾਂ ਚੋਂ ਦੋ ਮੁਲਜ਼ਮ ਜਿਹੜੇ ਮਾਛੀਵਾੜਾ ਸਾਹਿਬ ਦੇ ਆ ਤੇ ਇੱਕ ਮੁਲਜ਼ਮ ਸਮਰਾਲੇ ਦਾ ਹੈ। ਤਿੰਨਾਂ ਮੁਲਜ਼ਮਾਂ ਨੂੰ ਜਿਹੜਾ ਰਾਉਂਡ ਅਪ ਕੀਤਾ, ਜਿਨ੍ਹਾਂ ਕੋਲੋਂ ਡਾਕਾ ਮਾਰ ਕੇ ਲੁੱਟ ਜਿਹੜੇ ਆ ਖੋਏ ਹੋਏ ਮੋਬਾਈਲ ਆ, ਨੌ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ। ਇਸ ਤੋਂ ਬਿਨਾਂ ਜਿਹੜੀ ਇਹਨਾਂ ਨੇ ਵਰਨਾ ਕਾਰ ਉੱਥੇ ਬੱਸ ਤੇ ਵੀ ਜਿਹੜੀਆਂ ਕਿਰਪਾਨਾਂ ਮਾਰੀਆਂ ਸੀ, ਵਰਨਾ ਕਾਰ ਚਿੱਟੇ ਰੰਗ ਦੀ ਸੀ, ਪੀਬੀ ਜ਼ੀਰੋ ਅੱਠ ਵੀ ਵੀਹ ਚੌਵੀ ਨੰਬਰ ਜਿਹੜਾ ਓਰੀਜਨਲ ਨੰਬਰ। ਪਰ ਜਦੋਂ ਅਸੀਂ ਕੱਲ੍ਹ ਫੜੇ ਆ, ਉਦੋਂ ਉਹਨਾਂ ਨੇ ਫੇਕ ਨੰਬਰ ਲਾਇਆ ਸੀ, ਪੀਬੀ ਜ਼ੀਰੋ ਅੱਠ ਵੀ ਚੌਵੀ ਵੀ ਲਾਇਆ ਸੀ ਉਲਟਾ ਕਰਕੇ। ਤੇ ਜਿਸ ਸੰਬੰਧੀ ਸਾਡਾ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇੱਕ ਸੌ ਨੌ, ਤਿੰਨ ਸੌ ਦਸ ਦੋ ਤੇ ਤਿੰਨ ਸੌ ਗਿਆਰਾਂ ਬੀਐਨਐਸ ਅਸੀਂ ਦਰਜ ਕੀਤਾ ਹੈ। ਇਸ ਤੋਂ ਬਿਨਾਂ ਇਹਨਾਂ ਤੇ ਇੱਕ ਜਿਹੜਾ ਲੁੱਟ ਖੋਹ ਦਾ ਮੁਕੱਦਮਾ ਸਮਰਾਲੇ ਵੀ ਦਰਜ ਹੈ। ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ ਸੱਤ ਵਾਰਦਾਤਾਂ ਸਾਡੀਆਂ ਅਸੀਂ ਟਰੇਸ ਕੀਤੀਆਂ ਲੁੱਟ ਖੋਹ ਦੀ।
ਕੀ ਸਮਰਾਲੇ ਤੋਂ ਬਿਨਾਂ ਕਿਤੇ ਹੋਰ ਵੀ ਇਹਨਾਂ ਦੇ ਮੁਕੱਦਮੇ ਦਰਜ ਪਾਏ ਗਏ ਨੇ?
ਨਹੀਂ, ਸਮਰਾਲੇ ਤੋਂ ਇਹ ਕੱਲ੍ਹ ਹੀ ਅਰੈਸਟ ਕੀਤੇ ਆ। ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਲੈ ਕੇ ਤਹਿਕੀਕਾਤ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋਈ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਾਰੇ ਆਊਗਾ, ਮੁਕੱਦਮੇ ਤਾਂ ਇਹਨਾਂ ਦੇ ਛੋਟੇ ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਹੈ। ਜਿਵੇਂ ਵਿਚਾਰੇ ਕੁਲਫੀ ਵਾਲਾ ਤੋਂ ਗਏ ਤਾਂ ਇਹਦੀ ਦਾਤਰੇ ਜਾਂ ਕਿਰਪਾਨਾਂ ਦਿਖਾ ਕੇ ਪੈਸੇ ਖੋਹਲੇ, ਇਹੋ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰ ਨਹੀਂ ਆ। ਪਰ ਜਿਹੜੇ ਅੱਠ ਨੌ ਮੋਬਾਈਲ ਜਿਹੜੇ ਫੜੇ ਨੂੰ, ਇਹ ਤਾਂ ਇਹਨਾਂ ਨਾਲ ਖੋਏ ਹੋਏ ਆ ਤੇ ਅੱਡ ਅੱਡ ਥਾਵਾਂ ਤੋਂ, ਮਾਛੀਵਾੜਾ ਤੇ ਸਮਰਾਲਾ ਏਰੀਏ ਚੋਂ, ਨਾਲ ਜੇ ਕੋਈ ਕੂਮ ਕਲਾਂ ਵਗੈਰਾ ਜਾਂ ਕੁਹਾੜਾ ਇਸ ਪਾਸੋਂ ਵੀ। ਇਹਨਾਂ ਦੇ ਹੁਣ ਆਇਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਨੇ ਕਿੱਥੋਂ ਕਿੱਥੋਂ ਹੋਏ ਆ।
ਨੇੜਲੇ ਪਿੰਡ ਗੜੀ ਤਰਖਾਣਾ ਵਿਖੇ ਇੱਕ ਪ੍ਰਵਾਸੀ ਵਿਅਕਤੀ ਵੱਲੋਂ ਸ਼ਰਾਬ ਦੇ ਨਸ਼ੇ ਵਿੱਚ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਮਾਛੀਵਾੜਾ ਪੁਲਿਸ ਵੱਲੋਂ ਮਾਮਲਾ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਨਸ਼ੇ ਵਿੱਚ ਕਾਬੂ ਕੀਤੇ ਗਏ ਵਿਅਕਤੀ ਦੀ ਪਹਿਚਾਣ ਸਨੀ ਵਾਸੀ ਗੜੀ ਤਰਖਾਣਾ ਵਜੋਂ ਹੋਈ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹਾਕਮ ਸਿੰਘ ਨੇ ਦੱਸਿਆ ਕਿ ਗੜੀ ਤਰਖਾਣਾ ਵਿਖੇ ਨਰਸਰੀ ਵਿੱਚ ਨੌਕਰੀ ਕਰਦਾ ਹੈ ਤੇ ਜਦੋਂ ਉਹ ਸਵੇਰੇ ਨੌਂ ਵਜੇ ਡਿਊਟੀ ਤੇ ਆਇਆ ਤਾਂ ਉੱਥੇ ਇੱਕ ਪ੍ਰਵਾਸੀ ਵਿਅਕਤੀ, ਜਿਸ ਨੇ ਸ਼ਰਾਬ ਪੀਤੀ ਹੋਈ ਸੀ, ਨੇ ਆ ਕੇ ਉਸ ਦੇ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ।
ਕੀ ਨਾਮ ਹੈ ਜੀ?
ਹਾਕਮ ਸਿੰਘ ਆ ਜੀ,
ਕੀ ਨਾਮ, ਕਿਹੜਾ ਪਿੰਡ?
ਪਿੰਡ?
ਸਹਿਜੋ ਮਾਜਰਾ।
ਤੇ ਕੀ ਹੈਗਾ ਮਾਮਲਾ ਜਿਹੜਾ ਅੱਜ ਜਿਹੜਾ ਉਹ?
ਮੈਂ ਆਪਣੀ ਸਰਕਾਰੀ ਨੌਕਰੀ ਡਿਊਟੀ ਕਰਦਾ ਇੱਥੇ ਜੰਗਲਾਤ 'ਚ। ਮੈਂ ਜਦ ਸਵੇਰੇ ਅੱਠ ਵਜੇ ਕ- ਕੰਮ 'ਤੇ ਆਇਆ, ਸਵਾ ਕੁ ਨੌ ਵਜੇ ਸ਼ਰਾਬੀ ਬੰਦਾ ਭਈਆ ਮੇਰੇ ਮੱਲੋ ਮੱਲੀ ਗਲ ਨੂੰ ਪੈ ਗਿਆ। ਮੇਰੀ ਪੱਗ ਲਾਹੀ, ਪੱਗ ਵੀ ਕਸੂਤੀ ਲਾਹੀ, ਗਲ ਨੂੰ ਪੈ ਗਿਆ, ਥੱਪੜ ਵੀ ਮਾਰੇ ਤੇ ਇੰਨੇ ਮੇਰੇ ਨਾਲ ਦੇ ਸਾਥੀ ਦੇ ਉਹਨੇ ਮੈਨੂੰ ਛੁਡਾਇਆ। ਮੇਰੇ ਤਾਂ ਅਟੈਕ ਦਾ ਬਿਮਾਰੀ ਹੈ, ਮੈਂ ਨਹੀਂ ਸਕਦਾ।
ਨਹੀਂ, ਉਹ ਕਹਿੰਦਾ ਕੀ ਸੀ ਤੁਹਾਨੂੰ? ਕਿਉਂ ਉਹਨੇ ਆ ਕੇ ਜਿਹੜਾ ਪਿਆ, ਕੋਈ ਮੰਗ ਕਰਦਾ ਸੀ ਤੁਹਾਤੋਂ?
ਉਹ ਕਿਸ ਤੋਂ ਪੈਸੇ ਮੰਗਣੇ ਤੇ ਉਹਨੇ ਮੈਨੂੰ ਕਹਿੰਦਾ, ਭੈਣ ਚੋਦਾ ਇਹਨੂੰ ਛੁਡਾ, ਕਹਿੰਦਾ ਨੌਕਰੀ ਤੋਂ ਕੱਢ। ਮੈਂ ਕਿਹਾ ਮੈਂ ਕਿ ਨੌਕਰੀ ਤੋਂ ਕੱਢਣਾ, ਅਸੀਂ ਕੌਣ ਹੁੰਦੇ ਹਾਂ ਨੌਕਰੀ ਤੋਂ ਕੱਢਣ ਵਾਲੇ? ਇੰਨੇ ਗਲ ਮੇਰੇ ਪੈ ਗਿਆ ਉਹ।
ਉਦੋਂ ਬਾਅਦ ਦੇ ਵਿੱਚ ਫਿਰ
ਬਾਅਦ ਚ ਇਹ ਪਬਲਿਕ ਆ ਗਈ ਬਾਅਦ ਪਬਲਿਕ ਆ ਗਈ, ਉਹਨਾਂ ਫੜਿਆ।
ਪਬਲਿਕ ਆ ਗਈ, ਉਹਨਾਂ ਨੇ ਫੜਿਆ। ਇਹਦੇ ਸਾਹਮਣੇ ਤੁਸੀਂ ਥਾਣੇ ਇਤਲਾਹ ਦਿੱਤੀ?
ਥਾਣੇ ਇਤਲਾਹ ਦਿੱਤੀ। ਮੈਂ ਆਪਣੇ ਇੰਚਾਰਜ ਨੂੰ ਦੱਸਿਆ, ਮੈਂ ਕਿਹਾ ਐਂ ਕਰਕੇ ਆਹ ਗੱਲ ਹੋ ਗਈ। ਇੰਚਾਰਜ ਨੇ ਜਦੋਂ ਥਾਣੇ ਤੇ ਟੈਲੀਫੋਨ ਕੀਤਾ ਵੀ ਉੱਥੇ ਸਾਡੇ ਬੰਦੇ ਨਾਲ ਆਹ ਕੰਮ ਕੀਤਾ ਫਲਾਣੇ ਬੰਦੇ ਨੇ। ਇੰਨੇ ਭੱਜ ਲਿਆ ਫਿਰ ਹੱਥੋਂ ਪਾਈ ਹੋ ਕੇ। ਇੱਕ ਬੰਦੇ ਦੀ ਚੈਨ ਖੋਹ ਲਈ ਹੈ, ਗਲ ਨੂੰ ਹੱਥ ਪਾਏ ਮੇਰੇ ਮੇਰੇ ਬਟੂਏ ਨੂੰ ਹੱਥ ਪਾਇਆ, ਪੈਸੇ ਨਿਕਲ ਗਏ, ਬਟੂਆ ਦਾ ਤਾਂ ਪੈਸੇ ਖਾਲੀ ਨਿਕਲ ਗਏ।
ਪਹਿਲਾਂ ਦੇਖਿਆ ਕਿਤੇ ਬੰਦਾ ਉਹ?
ਉੱਥੇ ਹੀ ਰਹਿੰਦਾ ਸੀ ਨਰਸਰੀ 'ਚ, ਨਰਸਰੀ ਦੇ ਕੋਲ ਰਹਿੰਦਾ।
ਅੱਜ ਇੱਕ ਮਾਛੀਵਾੜਾ ਸਾਹਿਬ ਦੇ ਵਿੱਚ ਹਾਕਮ ਸਿੰਘ ਸਨ of Jagat Singh Sahjo ਮਾਜਰੇ ਦਾ ਰਹਿਣ ਵਾਲਾ ਹੈ, ਜਿਹੜੇ ਉੱਥੇ ਗੜੀ ਤਰਖਾਣਾ ਨਰਸਰੀ 'ਚ ਕੰਮ ਕਰਦੇ ਸੀ। ਇਹਨਾਂ ਵੱਲੋਂ ਕੰਪਲੇਂਟ ਆਈ ਸੀ, ਜਿਹੜੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਵੀ ਕੁੱਟਮਾਰ ਜਿਹਦੀ ਕੀਤੀ ਹੈ। ਸੰਨੀ ਸਨ of Manoj ਸੀ ਗੜੀ ਤਰਖਾਣਾ ਦਾ, ਸਤਾਈ ਸਾਲ ਦੀ ਉਮਰ ਹੈ। ਇਹ ਸ਼ਰਾਬ ਦੇ ਨਸ਼ੇ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਲੇਡੀ ਦੇ ਬੰਦਿਆਂ ਨਾਲ ਉੱਥੇ ਜਿਹੜਾ ਲੜਾਈ ਝਗੜਾ ਕਰਨ ਲੱਗ ਗਿਆ। ਲੜਾਈ ਝਗੜੇ ਦੇ ਦੌਰਾਨ ਹੀ ਜਿਹੜੀ ਆ ਉਹਨਾਂ ਦੇ ਗਲ ਨੂੰ ਗੁਲ ਨੂੰ ਵੀ ਹੱਥ ਪਾਇਆ ਇਹਨਾਂ। ਉਹ ਤੋਂ ਬਾਅਦ ਫਿਰ ਨਹਿਰ ਦੇ ਵਿੱਚ ਤੈਰਨਾ ਜਾਣਦਾ ਸੀ, ਛਾਲ ਮਾਰਦੀ ਭੱਜਣ ਲਈ, ਪਰ ਮੌਕੇ ਤੋਂ ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹਨੂੰ ਫੜ ਲਿਆ ਗਿਆ। ਇਹਦੇ ਖਿਲਾਫ ਇਹਦਾ ਜਿਹੜਾ ਸ਼ਰਾਬ ਦਾ ਡਾਕਟਰੀ ਮੁਆਇਨਾ ਕਰਾ ਕੇ ਰੈਲੇਵੈਂਟ ਸੈਕਸ਼ਨ ਦੇ ਤਹਿਤ ਇਹਨੂੰ ਬੁੱਕ ਕੀਤਾ ਜਾਊਗਾ।
ਸਰ, ਗੱਲ ਕਰੀਏ ਪਹਿਲਾਂ ਵੀ ਕ੍ਰਿਮੀਨਲ, ਜਿਵੇਂ ਕਹਿ ਰਹੇ ਨੇ ਲੋਕ ਵੀ ਪਹਿਲਾਂ ਵੀ ਇਹਨੇ ਵਾਰਦਾਤਾਂ ਨੂੰ ਵੀ ਅੰਜਾਮ,
ਨਹੀਂ, ਹਜੇ ਇਹਦੇ ਕੁੱਟਮਾਰੀ ਦੀ ਜ਼ਿਆਦਾ ਹੋਈ ਵੀ, ਪਹਿਲਾਂ ਇਹਨੂੰ ਹਸਪੀਟਲ ਭੇਜਾਂਗੇ, ਉਹ ਤੋਂ ਬਾਅਦ ਫਿਰ ਉਹ ਵੀ ਦੇਖ ਲਾਂਗੇ ਇਹਦਾ ਬੈਕ ਰਿਕਾਰਡ।
ਤੇ ਲੁੱਟ ਖੋਹ ਵਾਲਾ ਕੋਈ ਮਾਮਲਾ ਨਹੀਂ ਸੀ ਇਹਦੇ ਵਿੱਚ?
ਨਹੀਂ, ਲੁੱਟ ਖੋਹ ਮੇਰੀ ਉਹ ਮਦਈ ਨਾਲ ਵੀ ਗੱਲ ਹੋਈ ਆ ਵੀ ਇਹਨਾਂ ਲੜਾਈ ਝਗੜਾ ਕੀਤਾ, ਜਿਵੇਂ ਉਹਦੇ ਗਲ ਨੂੰ ਪਿਆ ਤੋਂ ਚੰਨੀ ਟੁੱਟੀ।
ਤੇ ਪੁਲਿਸ ਨੂੰ ਉੱਥੇ ਬੁਲਾਇਆ ਗਿਆ ਸੀਗਾ ਜੀ, ਜਿਵੇਂ ਕਹਿ ਰਹੇ ਨੇ ਕਿ ਉਹਦੇ ਵੀਡੀਓ ਦੇ ਵਿੱਚ ਵੀ?
ਮੈਨੇ ਪੁਲਿਸ ਉਹ ਗਈ ਆ, ਪੁਲਿਸ ਨੇ ਜਦੋਂ ਨਹਿਰ ਛਾਲ ਮਾਰੀ ਆ ਲੋਕਾਂ ਦੇ ਸਹਿਯੋਗ ਨਾਲ, ਜਾਂ ਪੁਲਿਸ ਹੀ ਫੜ ਕੇ ਲਗਾਈ ਨੂੰ।
ਮੋਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਕਰਨ ਲਈ ਤੇ ਅਮਨ ਸ਼ਾਂਤੀ ਬਹਾਲ ਰੱਖਣ ਲਈ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਡੀਐਸਪੀ ਹੈੱਡਕੁਆਰਟਰ ਜੋਰਾ ਸਿੰਘ ਪੀਪੀਐਸ ਨੇ ਕੀਤੀ। ਉਹਨਾਂ ਕਿਹਾ ਕਿ ਮੁੱਖ ਉਦੇਸ਼ ਪਬਲਿਕ ਤੇ ਪੁਲਿਸ ਵਿੱਚ ਆਪਸੀ ਤਾਲਮੇਲ ਪੈਦਾ ਕਰਨਾ ਹੈ।
ਅੱਜ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗੰਧ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਅਨੁਸਾਰ ਅੱਜ ਕਸਬਾ ਕੋਟ ਈਸੇ ਖਾਂ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਅ, ਸਬ ਡਿਵੀਜ਼ਨ ਧਰਮਕੋਟ ਦੇ ਮੇਰੇ ਨਾਲ ਸਾਰੇ ਹੀ ਐਸਐਚਓ ਸਾਹਿਬਾਨ, ਚੌਂਕੀ ਇੰਚਾਰਜ ਸਾਹਿਬਾਨ ਤੇ ਪੀਸੀਆਰ ਦੇ ਅ, ਇੰਚਾਰਜ ਸਾਹਿਬਾਨ ਮੇਰੇ ਨਾਲ ਹਾਜ਼ਰ ਸਨ, ਜਿਸ ਜਿਸ ਵਿੱਚ ਕਰੀਬ ਸਾਡੇ ਸੱਠ ਦੇ ਕਰੀਬ ਸਾਡੇ ਪੁਲਿਸ ਕਰਮਚਾਰੀ ਹਾਜ਼ਰ ਸਨ। ਤੇ ਅਸੀਂ ਅੱਜ ਪੂਰੇ ਸ਼ਹਿਰ ਦੇ ਵਿੱਚ ਅ, ਫਲੈਗ ਮਾਰਚ ਕੱਢਿਆ ਗਿਆ ਤਾਂ ਕਿ ਅ, ਅਮਨ ਅ, ਸ਼ਾਂਤੀ ਨੂੰ ਪੂਰਾ ਅ, ਕਾਇਮ ਰੱਖਿਆ ਜਾਵੇ। ਜੇ ਕੋਈ ਕ੍ਰਾਈਮ ਨੂੰ ਕਰਨ ਵਾਲਾ ਕੋਈ ਬੰਦਾ ਕਿਸੇ ਕ੍ਰਾਈਮ ਕਰਨ ਦੇ ਵਿੱਚ ਫਿਰਾਕ ਦੇ ਵਿੱਚ ਹੈ, ਤਾਂ ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਹੈ ਕਿ ਕੋਈ ਇਸ ਤਰ੍ਹਾਂ ਦੀ ਕੋਈ ਇੱਥੇ ਵਾਰਦਾਤ ਨਾ ਕਰੇ, ਨਹੀਂ ਤਾਂ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦਿਆਂਗੇ। ਤੇ ਅਸੀਂ ਪਬਲਿਕ ਦੀ ਅ, ਸੁਰੱਖਿਆ ਲਈ ਵਚਨਬੱਧ ਹਾਂ। ਹਮੇਸ਼ਾ ਪੰਜਾਬ ਪੁਲਿਸ ਉਹਨਾਂ ਦੀ ਸੁਰੱਖਿਆ ਲਈ ਵਚਨਬੱਧ ਹੈ, ਜੋ ਅਸੀਂ ਵੀ ਪੰਜਾਬ ਪੁਲਿਸ ਚੌਵੀ ਘੰਟੇ ਉਹਨਾਂ ਦੀ ਸੁਰੱਖਿਆ ਵਿੱਚ ਹਾਜ਼ਰ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਦੁਆਰਾ ਸ਼ਹਿਰਾਂ ਤੇ ਪਿੰਡਾਂ ਵਿੱਚ ਜਨਤਾ ਨੂੰ ਸਿਹਤ ਸੰਬੰਧੀ ਸਹੂਲਤਾਂ ਦੇਣ ਦੇ ਲਈ ਮੁਹੱਲਾ ਕਲੀਨਿਕ ਬਣਾ ਕੇ ਦਿੱਤੇ ਜਾ ਰਹੇ ਹਨ, ਤਾਂ ਜੋ ਲੋਕੀ ਚੰਗੇ ਢੰਗ ਨਾਲ ਸਿਹਤ ਸਹੂਲਤਾਂ ਲੈ ਸਕਣ। ਮੋਗਾ ਵਿੱਚ ਇੱਕ ਹੋਰ ਨਵਾਂ ਮੁਹੱਲਾ ਕਲੀਨਿਕ ਖੋਲ੍ਹਣ ਦੀ ਮੰਗ ਹੈ, ਪਰ ਇਸ ਦਾ ਵਿਰੋਧ ਵੀ ਸ਼ੁਰੂ ਹੋ ਗਿਆ। ਕੌਂਸਲਰ ਹਰਰਾਮ ਨੇ ਕਿਹਾ ਹੈ ਕਿ ਉਹ ਧਰਮਸ਼ਾਲਾ ਵਿੱਚ ਕਲੀਨਿਕ ਨਹੀਂ ਖੋਲ੍ਹਣ ਦੇਣਗੇ। ਉਹਨਾਂ ਇਹ ਵੀ ਕਿਹਾ ਕਿ ਧਰਮਸ਼ਾਲਾ ਨੇੜੇ ਹੋਰ ਵੀ ਜਗ੍ਹਾ ਪਈ ਹੈ ਤੇ ਉਸ ਜਗ੍ਹਾ ਤੇ ਮੁਹੱਲਾ ਕਲੀਨਿਕ ਖੋਲ੍ਹਿਆ ਜਾਵੇ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮਸਲੇ ਨੂੰ ਆ ਕੇ ਸੁਣਿਆ ਤੇ ਉਭਾਰਿਆ। ਇਹ ਮਸਲਾ ਇਹ ਹੈ ਕਿ ਇੱਥੇ ਜਿਹੜਾ ਕਮਿਊਨਿਟੀ ਹਾਲ ਬਣਿਆ ਹੋਇਆ, ਇਸ ਦੇ ਵਿੱਚ ਗਰੀਬ ਬਸਤੀਆਂ ਨੇੜੇ ਬਹੁਤ ਹੈ, ਉਹ ਆਪਣੇ ਵਿਆਹ ਸ਼ਾਦੀਆਂ, ਦੁੱਖ ਸੁੱਖ ਦੇ ਵਿੱਚ ਇਸ ਨੂੰ ਵਰਤਦੇ ਆ। ਉਸ ਨੂੰ ਵਰਤਣ ਦੇ ਕਾਰਨ ਅਸੀਂ ਇਸ ਦਾ ਵਿਰੋਧ ਕੀਤਾ ਕਿ ਜਿਹੜਾ ਇੱਥੇ ਕਲੀਨਿਕ ਹਾਲ ਬਣਾਉਣ ਲੱਗੇ ਆ, ਅਸੀਂ ਇਹ ਚਾਹੁੰਦੇ ਆ ਕਿ ਕਲੀਨਿਕ ਹਾਲ ਆ ਜਿਹੜਾ, ਸਾਡੇ ਕੋਲੇ ਬਹੁਤ ਸਾਰੀ ਜਗ੍ਹਾ ਪਈ ਹੈ, ਨਾਲ ਪਈ ਹੈ, ਆਸੇ-ਪਾਸੇ ਪਈ ਹੈ, ਉਸ ਦੇ ਵਿੱਚ ਬਣਾਇਆ ਜਾਵੇ ਤੇ ਇਸ ਨੂੰ ਇਸ ਨੂੰ ਇਸ ਤੋਂ ਵੀ ਸੁੰਦਰ ਲੋਕਾਂ ਦੇ ਵਾਸਤੇ ਜਗ੍ਹਾ ਦੁਬਾਰਾ ਡਿਵੈਲਪ ਕੀਤੀ ਜਾਵੇ।
ਇਹ ਕਦੋਂ ਤੋਂ ਬਣਾਇਆ ਗਿਆ, ਕਿੰਨੀ ਦੇਰ ਹੋ ਗਈ ਇਹਨੂੰ?
ਇਹ ਪ੍ਰਕਾਸ਼ ਸਿੰਘ ਬਾਦਲ ਜੀ ਦੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਜਦੋਂ ਸਰਕਾਰ ਸੀ ਉਦੋਂ ਬਣਿਆ ਸੀ ਤੇ ਇੰਨਾ ਹੀ ਕਮਿਊਨਿਟੀ ਹਾਲ ਲੋਕਾਂ ਦੀ ਸਹਾਇਤਾ ਵਾਸਤੇ ਬਣਿਆ ਸੀ।
ਤੇ ਕੀ ਇਸ ਏਰੀਏ 'ਚ ਹਸਪਤਾਲ ਦੀ ਜ਼ਰੂਰਤ ਹੈ ਜਾਂ ਨਹੀਂ?
ਹਾਂ, ਬਿਲਕੁਲ ਜ਼ਰੂਰਤ ਹੈ ਜੀ। ਅਸੀਂ ਤਾਂ ਕਹਿੰਦੇ ਹਾਂ ਹਸਪਤਾਲ ਬਣਨਾ ਚਾਹੀਦਾ। ਇਹਦਾ ਤਿੰਨ ਸਾਲ ਪਹਿਲਾਂ ਮੈਂ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਕੋਲੇ ਮੁੱਦਾ ਚੁੱਕਿਆ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਆਪਾਂ ਇੱਥੇ ਕਮਿ- ਅ, ਕਲੀਨਿਕ ਬਣਾਵਾਂਗੇ, ਪਰ ਉਸ ਨੂੰ ਕਿਵੇਂ ਨਾ ਕਿਵੇਂ ਡਿਲੇ ਹੋਇਆ, ਜਿਸ ਨੂੰ ਬਹੁਤ ਜਲਦੀ ਇਹਦੇ ਨੇੜੇ ਤੇੜੇ ਕਿਤੇ ਬਣਾਉਣ ਲਈ ਅਸੀਂ ਉਪਰਾਲੇ ਕਰਾਂਗੇ।
ਵਾਰਡ ਨੰਬਰ ਚੌਂਤੀ ਜੀ।
ਅੱਜ ਕੀ ਰੌਲਾ ਪਿਆ ਜੀ ਇੱਥੇ ਧਰਮਸ਼ਾਲਾ 'ਚ?
ਅੱਜ ਸਾਡੇ ਇਹੀ ਰੌਲਾ ਪਿਆ ਜੀ, ਇਹ ਨਾ ਕੋਈ ਗੁਪਤ ਗੁਪਤ ਮਿਸਤਰੀ ਲੱਗੇ ਹੋਏ ਸੀ, ਸਾਨੂੰ ਪਤਾ ਨਹੀਂ ਸੀ ਇਸ ਚੀਜ਼ ਬਾਰੇ। ਸਾਡੇ ਮੁੰਡੇ ਗਏ ਹੋਏ ਆ ਕਾਵੜੀਏ ਲੈਣ, ਸਾਨੂੰ ਉਹਨਾਂ ਨੇ ਫੋਨ ਲਾਇਆ ਵੀ ਸਾਡੀ ਜਗ੍ਹਾ ਦਾ ਇੰਤਜ਼ਾਮ ਕਰਕੇ ਰੱਖਿਓ, ਅਸੀਂ ਆ ਰਹੇ ਹਾਂ। ਤੇ ਮੈਂ ਗੁੱਡੂ ਭਾਜੀ ਨੂੰ ਫੋਨ ਲਾਇਆ, ਮੈਂ ਕਿਹਾ ਭਾਜੀ ਵੀ ਆਪਾਂ ਐਤਕੀ ਬੱਚੇ ਉਧਰ ਨਹੀਂ ਬਾਣੇਗੇ ਦੂਜੀ ਧਰਮਸ਼ਾਲਾ 'ਚ, ਆਪਾਂ ਅੱਜ ਇੱਧਰ ਬਾਣੇ ਆ ਵੀ ਹੁਣ ਜਦੋਂ ਕਾਵੜੀਏ ਆਣਗੇ। ਇਹ ਕਹਿੰਦੇ ਵੀ ਭੈਣ ਜੀ ਠੀਕ ਆ। ਉਹ ਇੱਥੇ ਕਿਤੇ ਆ ਕੇ ਦੇਖਿਆ, ਮੈਨੂੰ ਕਿਸੇ ਨੇ ਦੱਸਿਆ ਵੀ ਕਹਿੰਦੇ ਉੱਥੇ ਤਾਂ ਉਹ ਤੋੜ ਭੰਨ ਜੀ ਹੋਈ ਪਈ ਆ। ਜਦੋਂ ਅਸੀਂ ਆ ਕੇ ਵੇਖਿਆ ਤੇ ਇੱਥੇ ਵਾਕਈ ਸੱਚੀ ਪ- ਮਿਸਤਰੀ ਲੱਗੇ ਹੋਏ ਸੀ ਜੀ, ਉਹ ਤੋੜ ਭੰਨ ਕਰੀ ਜਾਂਦੇ ਸੀਗੇ। ਫਿਰ ਅਸੀਂ ਪੁੱਛਿਆ ਇੱਥੇ ਸਾਰਾ ਤੇ ਵੀ ਕਿਉਂ ਕਰਦੇ ਪਏ ਆ? ਉਹ ਕਹਿੰਦੇ ਵੀ ਇੱਥੇ ਤਾਂ ਮੋਦੀ ਖਾਨਾ ਬਣਨ ਲੱਗਾ। ਅਸੀਂ ਕਿਹਾ ਜੀ ਇਹ ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਨਹੀਂ ਬਣਾਉਣ ਦੇਣਾ। ਸਾਡੇ ਗਰੀਬਾਂ ਵਾਸਤੇ ਹੈਗੀ ਆ ਇਹ, ਇੱਥੇ ਭੋਗ ਪੈਂਦੇ ਆ, ਇੱਥੇ ਵਿਆਹ ਸ਼ਾਦੀਆਂ ਹੁੰਦੀਆਂ, ਇੱਥੇ ਕੋਈ ਜਗਰਾਤਾ ਮੰਨ ਲਓ ਕਿਸੇ ਦਾ ਕੋਈ ਛੋਟਾ ਮੋਟਾ ਪ੍ਰੋਗਰਾਮ ਆ, ਜਿਨ੍ਹਾਂ ਦੇ ਸਾਡੇ ਵਰਗੇ ਗਰੀਬਾਂ ਦੇ ਹੁਣ ਦੋ ਦੋ ਮਰਲੇ ਜਗ੍ਹਾ, ਤਿੰਨ ਤਿੰਨ ਮਰਲੇ ਜੀ, ਉਹ ਫਿਰ ਅਸੀਂ ਇੱਥੇ ਟਾਈਮ ਪਾਸ ਕਰਦੇ ਆ। ਅਸੀਂ ਪੈਲਸ ਨਹੀਂ ਕਰਾ ਸਕਦੇ, ਅਸੀਂ ਤਾਂ ਤਾਜ਼ੇ ਕਮਾਉਂਦੇ ਹਾਂ, ਤਾਜ਼ੇ ਖਾਂਦੇ ਆ, ਸਾਡੇ ਚ ਗੁੰਜਾਇਸ਼ ਨਹੀਂ ਜੀ।
ਹੁਣ ਅੱਜ ਤਾਂ ਇੱਕ ਵਾਰੀ ਕੰਮ ਰੁਕਵਾ ਲਿਆ ਤੁਸੀਂ ਆ ਕੇ।
ਜੀ ਹੁਣ ਕੱਲ ਵੀ ਰੋਕਾਂਗੇ, ਅਸੀਂ ਕੰਮ ਨਹੀਂ ਹੋਣ ਦੇਣਾ, ਇਹ ਨਹੀਂ ਚੱਲਣ ਦੇਣਾ, ਅਸੀਂ ਕੰਮ ਰੋਕਾਂਗੇ ਜੀ।
ਅਸੀਂ ਕੱਲ ਵੀ ਰੋਕਾਂਗੇ, ਰੋਕ ਦੇਣਾ ਜੀ। ਜੋ ਜੋ ਸਾਨੂੰ ਕਰਨਾ ਪਊਗਾ ਅਸੀਂ ਕਰਾਂਗੇ।
ਪਹਿਲਾਂ ਨਹੀਂ ਸੀ ਸਾਨੂੰ ਪਤਾ ਜੀ, ਜਿੰਨੀ ਦੇਰ ਨਹੀਂ ਪਤਾ ਲੱਗਾ ਅੰਦਰ ਖਾਤੇ ਹੋ ਗਿਆ ਨਾ ਕੰਮ, ਲੇਕਿਨ ਅੱਜ ਸਾਨੂੰ ਸਵੇਰ ਦਾ ਪਤਾ ਲੱਗਾ, ਰਾਤ ਦਾ ਹੀ, ਤਾਂ ਰਾਤ ਦਾ ਹੀ ਸਾਡਾ ਮਤਲਬ ਇਹ ਰੌਲਾ ਮੱਚਿਆ ਹੋਇਆ ਵਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।